ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਲੱਖ ਤੇ ਹਾਏ ਹਾਏ! ਹਾਏ ਹਾਏ! ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਕੀ ਨਾਮ ਆਪਣੇ?
ਵਿਕਾਸ ਸਾਹਨੀ ਜੀ।
ਇਹ ਕੀ ਗੱਲ ਹੈ ਜਿਹੜਾ ਅੱਜ ਤੁਸੀਂ ਤਾਂ ਘਿਰਾਓ ਕਰ ਰਹੇ ਹੋ ਤੇ ਨਾਭੇ ਆਪਣੇ ਮੰਤਰੀ ਸਾਹਿਬ ਆ ਰਹੇ ਨੇ?
ਦੇਖੋ ਜੀ, ਅਸੀਂ ਪਿਛਲੇ ਕਈ ਸਾਲਾਂ ਤੋਂ ਆਪਦੀ ਜਿਹੜੀ ਬਹਾਲੀ ਦੇ ਪ੍ਰੋਸੈਸ ਸੰਬੰਧੀ ਵੱਖ-ਵੱਖ ਥਾਵਾਂ ਤੇ ਮੰਗ ਪੱਤਰ ਦੇ ਚੁੱਕੇ ਹਾਂ। ਚਾਹੇ ਉਹ ਕੈਬਨਿਟ ਮਿਨਿਸਟਰ, ਕੋਈ ਵੀ ਐਮਐਲਏ, ਐਮਪੀ ਜਾਂ ਕੈਬਨਿਟ ਮਿਨਿਸਟਰ ਆ ਪੰਜਾਬ ਦਾ, ਅਸੀਂ ਕੋਈ ਵੀ ਮੰਤਰੀ ਜਾਂ ਐਮਐਲਏ ਨਹੀਂ ਛੱਡਿਆ ਜਿਹਨੂੰ ਅਸੀਂ ਮੰਗ ਪੱਤਰ ਨਾ ਦਿੱਤੇ ਹੋਣ। ਸਾਡੇ ਬਹਾਲੀ ਦੇ ਪ੍ਰੋਸੈਸ ਸੰਬੰਧੀ ਸਾਡੀ ਵੈਰੀਫਿਕੇਸ਼ਨਾਂ ਪੂਰਾ 1.5 ਸਾਲ ਹੋ ਗਿਆ ਕਰਵਾਈਆਂ ਨੂੰ, ਡਾਕੂਮੈਂਟ ਵੈਰੀਫਿਕੇਸ਼ਨਾਂ ਹੋ ਚੁੱਕੀਆਂ, ਪਰ ਸਾਨੂੰ ਜਿਹੜਾ ਇਹ ਨਿਯੁਕਤੀ ਪੱਤਰ ਹਜੇ ਤੱਕ ਦਿੱਤੇ ਨਹੀਂ ਜਾ ਰਹੇ।
ਸਰਕਾਰ ਨੇ ਤਾਂ ਵਾਅਦੇ ਕਰੇ ਸੀਗੇ ਵੀ ਅਸੀਂ ਪੰਜਾਬ ਦੇ ਵਿੱਚ ਕੋਈ ਧਰਨੇ ਲੱਗਣ ਦੇਵਾਂਗੇ, ਜਿੰਨੇ ਵੀ ਮੁਲਾਜ਼ਮ ਨੇ ਸਭ ਪੂਰੇ।
ਦੇਖੋ, ਵਾਅਦੇ ਤਾਂ ਇਹਨਾਂ ਨੇ ਬੜੇ ਕਰੇ ਆ, ਵਾਅਦੇ ਸਿਰਫ ਤੇ ਸਿਰਫ ਇਹਨਾਂ ਦੇ ਫੋਕੇ ਵਾਅਦੇ ਆ, ਇਹਨਾਂ ਦੇ ਵਾਅਦਿਆਂ ਦੇ ਵਿੱਚ ਕੋਈ ਦਮ ਨਹੀਂਗਾ। ਸਾਨੂੰ ਧਰਨੇ ਰੈਲੀਆਂ ਕਰਨ ਦੀ ਕਾਹਤੋਂ ਲੋੜ ਪੈਂਦੀ ਆ, ਜਦ ਸਾਡਾ ਕੰਮ ਨਹੀਂ ਹੁੰਦਾ? ਅੱਕ ਕੇ ਮਜਬੂਰ ਹੋ ਕੇ ਸਾਨੂੰ ਧਰਨੇ ਰੈਲੀਆਂ ਕਰਨੇ ਪੈਂਦੇ ਆ, ਸਾਡਾ ਵੀ ਕੋਈ ਸ਼ੌਂਕ ਨਹੀਂਗਾ।
ਤੇ ਐਮਐਲਏ
ਐਮਐਲਏ ਸਾਹਿਬ ਨੂੰ ਅਸੀਂ ਪਰਸੋਂ ਮਿਲੇ ਸੀਗੇ, ਆਪਦੇ ਨੁਮਾਇੰਦੇ ਭੇਜੇ ਸੀ, ਆਪਦੇ ਜਿਹੜੇ ਯੂਨੀਅਨ ਦੇ ਮੈਂਬਰ ਭੇਜੇ ਸੀਗੇ। ਉਹਨਾਂ ਨੂੰ ਕਿਹਾ ਸੀਗਾ ਕਿ ਸਾਨੂੰ ਸਿਰਫ ਮੁੱਖ ਮੰਤਰੀ ਜਾਂ ਕੇਜਰੀਵਾਲ ਸੁਪਰੀਮੋ ਨਾਲ ਸਿਰਫ 5 ਮਿੰਟ ਦਾ ਸਾਨੂੰ ਮੰਗ ਪੱਤਰ ਸੌਂਪਣ ਦਾ ਟਾਈਮ ਦਿੱਤਾ ਜਾਵੇ। ਪਰ ਉਹਨਾਂ ਨੇ ਸਿੱਧਾ ਜਾਂਦਿਆਂ ਨਾਲ ਹੀ ਕਿਹਾ ਕਿ ਤੁਹਾਡੇ ਤੇ ਕਾਰਵਾਈਆਂ ਕਰਵਾ ਦਾਂਗੇ, ਤੁਹਾਡੇ ਤੇ ਪਰਚੇ ਕਰਾ ਦਾਂਗੇ, ਤੁਹਾਡਾ ਪ੍ਰਸ਼ਾਸਨ ਇਹ ਕਰ ਦੂਗਾ, ਪ੍ਰਸ਼ਾਸਨ ਉਹ ਕਰ ਦੂਗਾ। ਦੇਖੋ, ਸਾਡਾ ਸਹਿਯੋਗ ਤਾਂ ਕੀ ਦੇਣਾ, ਇਹਨਾਂ ਨੂੰ ਅਸੀਂ ਵੋਟਾਂ ਪਾਈਆਂ, ਇਹਨਾਂ ਨੂੰ ਅਸੀਂ ਇੱਥੋਂ ਤੱਕ ਲਿਆਂਦਾ, ਸਾਡੀ ਹੀ ਗੱਲ ਸੁਣਨ ਦੀ ਬਜਾਏ ਸਾਨੂੰ ਹੀ ਪ੍ਰਸ਼ਾਸਨ ਦੀਆਂ ਧਮਕੀਆਂ ਦੇ ਰਹੇ ਆ।
ਲੋੜ ਹੀ ਨਹੀਂ ਸੀ। ਜਦੋਂ 2021 ਚ ਅਸੀਂ ਧਰਨਾ ਲਾਇਆ ਮੋਹਾਲੀ, ਉੱਥੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਆਪ ਆਏ ਖੁਦ ਕਿ ਸਾਨੂੰ ਸੱਤਾ 'ਚ ਆ ਲੈਣ ਦਿਓ, ਤੁਹਾਨੂੰ ਬਿਨਾਂ ਸ਼ਰਤ ਬਹਾਲ ਕਰਾਂਗੇ। ਤੇ 3 ਸਾਲ ਬੀਤ ਚੁੱਕੇ ਆ, ਕੋਈ ਸ਼ਹਿਰ, ਕੋਈ ਏਰੀਆ ਨਹੀਂ ਛੱਡਿਆ ਜਿੱਥੇ ਅਸੀਂ ਪਹੁੰਚਦੇ ਨਹੀਂ ਸਾਰੇ, ਪਰ ਇਹ ਸਾਨੂੰ 5 ਮਿੰਟ ਦਾ ਟਾਈਮ ਨਹੀਂ ਦੇ ਰਹੇ ਮੁੱਖ ਮੰਤਰੀ ਸਾਹਿਬ, ਨਾ ਇਹਨਾਂ ਦੇ ਕੋਈ ਮੰਤਰੀ ਸੰਤਰੀ ਸਾਡੀ ਗੱਲ ਸੁਣ ਰਹੇ ਆ। ਵੈਰੀਫਿਕੇਸ਼ਨ ਪੰਜ ਵਾਰ ਸਾਡੀ ਹੋ ਚੁੱਕੀ ਹੈ, ਹਜੇ ਤੱਕ
ਪ੍ਰਧਾਨ ਜੀ, ਗੱਲ ਦੇਖੋ, ਅੱਗੇ ਵਾਲਾ ਤਾਂ ਆਪਣਾ ਜਿਹੜਾ ਸਿਸਟਮ ਹੈ, ਉਹ ਤਾਂ ਚਲੋ ਥੋੜਾ ਰਾਹ ਤੇ ਪਤਾ ਪ੍ਰੋਬਲਮ ਕਰੇ।
ਇਹ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੋਇਆ ਆਪਣੇ।
ਕਰ ਰਹੇ ਨੇ ਸਾਹਿਬ, ਗੱਲ ਕਰ ਰਹੇ।
ਇਹ ਵੀ ਕੋਈ ਨਹੀਂ, ਤੁਸੀਂ ਜੋ ਕਹੋਗੇ ਆਪਾਂ ਇੱਥੇ ਤੁਹਾਡੇ ਨਾਲ, ਬਾਕੀ ਜੋ ਵੀ ਹੋਏਗਾ ਤੁਹਾਡੇ ਸਾਹਮਣੇ।
ਹਾਂਜੀ, ਮੇਰਾ ਨਾਮ ਮਨਜੀਤ ਰਾਣੀ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਇਕੱਠੇ ਹੋਏ ਸੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੁੱਦਾ ਤਾਂ ਬਹੁਤ ਵੱਡਾ ਦੇਖੋ ਜੀ, ਸਾਨੂੰ ਬਹੁਤ ਟਾਈਮ ਹੋ ਗਿਆ ਸੰਘਰਸ਼ ਕਰਦਿਆਂ ਨੂੰ। ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਬਹਾਲ ਕਰਵਾਵਾਂਗੇ। ਅਸੀਂ ਬਹੁਤ ਥਾਂ ਤੇ ਧੱਕੇ ਖਾਧੇ ਆ, ਦੇਖੋ ਨਾਲ ਬੱਚੇ ਵੀ ਆ ਜੀ, ਵੀ ਸਾਡਾ ਇਹ ਹੱਲ ਹੋਣਾ ਚਾਹੀਦਾ। ਅੱਜ ਸਾਡਾ ਇਹ ਆ ਵੀ ਸਾਡੀ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਕਰਵਾ ਦਿੱਤੀ ਜਾਵੇ।
ਤੁਹਾਡੇ ਕਈ ਮੈਂਬਰ ਐਮਐਲਏ ਸਾਹਿਬ ਨਾਲ ਮੀਟਿੰਗ ਕਰਕੇ ਆਏ ਨੇ ਜੀ, ਉਹਦਾ ਕੀ ਸਿੱਟਾ ਨਿਕਲਿਆ?
ਉਹਨਾਂ ਦਾ ਇਹ ਸੀ ਜੀ, ਉਹ ਥੋੜਾ ਰੂਡਲੀ ਬੋਲੇ ਕਿ ਉਹਨਾਂ ਨੂੰ ਧੱਕੇ ਮਾਰ ਕੇ ਭੇਜ ਦਾਂਗੇ, ਆ ਜਾਓ ਧਰਨੇ ਦੇ ਵਿੱਚ ਆ ਜਾਓ, ਮਤਲਬ ਕਿ ਇਦਾਂ ਦਾ ਕੁਝ ਬਣਦਾ ਨਹੀਂ ਸੀ। ਉਹ ਪਿਆਰ ਨਾਲ ਹੀ ਦੇਖੋ, ਉਹ ਵਿੱਚ ਰਸਤਾ ਨੇ ਉਹਨਾਂ ਨਾਲ ਮੁਲਾਕਾਤ ਕਰਵਾਉਣ ਦਾ, ਉਹੀ ਪਿਆਰ ਨਾਲ ਕਹਿ ਦਿੰਦੇ ਅਸੀਂ ਤਾਂ 5 ਮਿੰਟ ਲੈਣੇ ਆ, ਆਪਣਾ ਮੰਗ ਪੱਤਰ ਦੇਣਾ, ਸਾਡਾ ਕੀ ਹੱਲ ਨਿਕਲਦਾ ਉਹਦੇ ਬਾਰੇ ਗੱਲ ਕਰਨੀ ਹੈ ਜੀ।
ਮੀਟਿੰਗ ਹੋਈ ਹੈ, ਤੁਸੀਂ ਇਹਦੇ ਬਾਰੇ?
ਹਾਂਜੀ, ਐਮਐਲਏ ਸਾਹਿਬ ਨਾਲ ਮੀਟਿੰਗ ਹੋਈ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਤੇ ਉਹਨਾਂ ਨੂੰ ਸਿਰਫ ਨਾਰਮਲੀ ਮੰਗ ਪੱਤਰ ਦੇਣ ਆਏ ਸੀ ਕਿ ਸਾਡੀ ਸੀਐਮ ਸਾਹਿਬ ਜਾਂ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਕਰਾ ਦਿਓ, ਓਨਲੀ ਮੰਗ ਪੱਤਰ ਦੇਣ ਬਾਰੇ ਗੱਲ ਚੱਲ ਰਹੀ ਸੀ। ਤੇ ਐਮਐਲਏ ਸਾਹਿਬ ਨੇ ਅੱਗੋਂ ਸਾਨੂੰ ਇਹ ਕਿਹਾ ਕਿ ਚਲ ਕੋਈ ਗੱਲ ਨੀ ਗਾ, ਤੁਹਾਡੇ ਕਿਸਾਨਾਂ ਨਾਲ ਵੀ ਅਸੀਂ ਇਦਾਂ ਕੀਤਾ, ਅਸੀਂ ਤੁਹਾਡੇ ਨਾਲ ਵੀ ਧੱਕਾ ਕਰਾਂਗੇ, ਅਸੀਂ ਤੁਹਾਨੂੰ ਘਰਾਂ ਚੋਂ ਚੱਕਾਂਗੇ, ਜੇ ਉਹ ਸਾਨੂੰ ਵੱਧ ਘੱਟ ਬੋਲਿਆ ਗਿਆ ਸਰ ਸਾਨੂੰ, ਜਦੋਂ ਕਿ ਸਾਡਾ ਰਾਈਟ ਆ, ਧਰਨੇ ਕਰਨਾ ਸਾਡਾ ਰਾਈਟ ਆ, ਰੈਲੀਆਂ ਕਰਨਾ ਸਾਡਾ ਰਾਈਟ ਆ, ਮੁੱਖ ਮੰਤਰੀ ਨੂੰ ਮਿਲਣਾ ਸਾਡਾ ਰਾਈਟ ਆ, ਇਹ ਸਾਨੂੰ ਇਹ ਰਾਈਟ ਦੇ ਨਹੀਂ ਰਹੇ।
ਤੁਹਾਨੂੰ ਡਰਾਇਆ ਗਿਆ ਜੀ?
ਹਾਂਜੀ, ਸਾਨੂੰ ਡਰਾਇਆ ਗਿਆ। ਸਾਨੂੰ ਪ੍ਰਸ਼ਾਸਨ ਨੇ ਧਮਕੀਆਂ ਨਹੀਂ ਦਿੱਤੀਆਂ, ਪਰ ਐਮਐਲਏ ਸਾਹਿਬ ਨੇ ਸਾਨੂੰ ਪ੍ਰਸ਼ਾਸਨ ਦਾ ਡਰਾਵਾ ਦਿੱਤਾ ਕਿ ਅਸੀਂ ਜੇ ਕਰਾਂਗੇ, ਸਾਡੀ ਪ੍ਰਸ਼ਾਸਨ ਉਹ ਕਰੇਗਾ। ਬਾਕੀ ਤੁਸੀਂ ਪੁਲਿਸ ਪ੍ਰਸ਼ਾਸਨ ਦੇਖ ਹੀ ਰਹੇ ਹੋ ਆਲੇ ਦੁਆਲੇ ਵੀ, ਓਨੇ ਤੇ ਬੰਦੇ ਨਹੀਂ ਜਿੰਨੇ ਪੁਲਿਸ ਪ੍ਰਸ਼ਾਸਨ ਆ ਕੇ ਖੜੇ ਆ। ਉਹ ਧੱਕਾ ਹੀ ਰਿਹਾ ਆ ਆਮ ਆਦਮੀ ਪਾਰਟੀ ਦੇ ਰਾਜ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! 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 ਕਰੋ ਸਿਆਪਾ ਹਾਏ ਹਾਏ! ਹਾਏ ਹਾਏ ਹਾਏ! ਹਾਏ ਹਾਏ! ਹਾਏ ਹਾਏ! ਮੁਰਦਾਬਾਦ! ਮੁਰਦਾਬਾਦ!